ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 4 ਦਿਨਾਂ ਦੇ ਮੌਸਮ ਦੀ, ਯਾਨੀ ਕਿ 10 ਫ਼ਰਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਇਹ ਅਪਡੇਟ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕੀਤੀ ਜਾਵੇਗੀ। ਸੈਟੇਲਾਈਟ ਤਸਵੀਰਾਂ ਇਸੇ ਲਈ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਕਿ ਧੁੰਦ ਦੇ ਆਸਾਰ ਬਹੁਤ ਘੱਟ ਨੇ ਪੰਜਾਬ ਦੇ ਵਿੱਚ। ਸੋ ਅੱਜ ਪੰਜਾਬ ਦੇ ਕੁਝ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਹੋ ਸਕਦਾ ਧੁੰਦ ਹੋਵੇ, ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ ਤੇ ਅੱਜ ਵੀ ਧੁੱਪ ਚੜ੍ਹਨ ਦੇ ਜਿਹੜੇ ਸਵੇਰ ਤੋਂ ਹੀ ਆਸਾਰ ਨੇ ਤੇ ਸੂਰਜ ਚਮਕ ਰਿਹਾ ਤੇ ਅੱਜ ਸਾਰਾ ਦਿਨ ਧੁੱਪ ਲੱਗਣ ਦੇ ਆਸਾਰ ਹੋਣਗੇ। ਹਾਲਾਂਕਿ ਉੱਚੇ ਬੱਦਲ ਹੈ ਜਿਹੜੇ ਉਹ ਕੁਝ ਖੇਤਰਾਂ ਦੇ ਉੱਪਰੋਂ ਦੀ ਲੰਘਦੇ ਰਹਿਣਗੇ, ਖਾਸ ਕਰ ਮਾਲਵਾ ਖੇਤਰ ਦੇ ਉੱਪਰ ਦੀ। ਤੇ ਜਿਵੇਂ ਤੁਸੀਂ ਇਸ ਵੇਲੇ ਸੈਟਲਾਈਟ ਦੇ ਦੇਖ ਵੀ ਸਕਦੇ ਹੋ ਕਿ ਰਾਜਸਥਾਨ ਤੇ ਹਰਿਆਣਾ ਦੇ ਉੱਪਰ ਦੀ ਉੱਚੇ ਬੱਦਲ ਹੈ ਜਿਹੜੇ ਲੰਘ ਰਹੇ ਆ, ਪੰਜਾਬ ਦੇ ਉੱਪਰ ਦੀ ਵੀ ਇਹ ਉੱਚੇ ਬੱਦਲ ਲੰਘਦੇ ਰਹਿਣਗੇ। ਸੋ ਆਉਂਦੇ ਦਿਨਾਂ ਦੇ ਵਿੱਚ ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਇੱਕ ਸਿਸਟਮ 10 ਤਰੀਕ ਨੂੰ ਸਰਗਰਮ ਹੋ ਰਿਹਾ ਤੇ ਉਹ ਸਿਸਟਮ ਦੇ ਵਿੱਚ ਹਾਲੇ ਕੋਈ ਤਬਦੀਲੀ ਨਹੀਂ, ਕੋਈ ਫੇਰ ਬਦਲ ਨਹੀਂ। ਉਹ ਸਿਸਟਮ ਹਲਕੇ ਲੈਵਲ ਦਾ ਹੈ ਤੇ ਹਲਕੇ ਲੈਵਲ ਦਾ ਹੀ ਹਾਲੇ ਹੈ ਤੇ ਉਹਦੇ ਵਿੱਚ ਕੋਈ ਵਾਧਾ ਘਾਟਾ ਉਹ ਸਿਸਟਮ ਦੇ ਵਿੱਚ ਨਹੀਂ ਹੈ। ਇਹ ਸਿਸਟਮ 10 ਤਰੀਕ ਨੂੰ ਪੰਜਾਬ ਦੇ ਵਿੱਚ ਗਿਣੇ ਚੁਣੇ ਭਾਗਾਂ ਦੇ ਵਿੱਚ ਹੋ ਸਕਦਾ ਹਲਕੇ ਟੁੱਟਵੇਂ ਜਿਹੇ ਕਿਤੇ ਬੂੰਦਾਬਾਂਦੀ ਛਰਾਟੇ ਲਗਵਾਵੇ, ਖਾਸ ਕਰ ਮਾਝਾ, ਦੁਆਬਾ ਅਤੇ ਪੁਆਧ ਦੇ ਖੇਤਰਾਂ ਦੇ ਵਿੱਚ। ਸਾਰੇ ਖੇਤਰਾਂ ਦੇ ਵਿੱਚ ਨਹੀਂ, ਇਹਨਾਂ ਇਹਨਾਂ ਖੇਤਰਾਂ ਦੇ ਵਿੱਚੋਂ ਵੀ ਕੁਛ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਆਸਾਰ ਬਣਦੇ ਜਾਪ ਰਹੇ ਨੇ। ਸੋ ਇਸ ਸਿਸਟਮ ਦੇ ਸਦਕਾ 9 ਦੀ ਸ਼ਾਮ ਤੋਂ ਬਾਅਦ ਬੱਦਲਵਾਈ ਜ਼ਰੂਰ ਬਣਨਾ ਸ਼ੁਰੂ ਹੋ ਜਾਏਗੀ ਤੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਜਿਹੜੀ ਆ ਦਰਮਿਆਨੇ ਤੋਂ ਸੰਘਣੇ ਲੈਵਲ ਦੀ ਬੱਦਲਵਾਈ ਜਿਹੜੀ ਆ 9 ਦੀ ਸ਼ਾਮ ਤੋਂ ਲੈ ਕੇ 10 ਦੇ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਜਾਰੀ ਰਹੇਗੀ ਤੇ 10 ਦੀ ਸ਼ਾਮ ਜਾਂ ਰਾਤ ਹੁੰਦੇ ਹੁੰਦੇ ਸਿਸਟਮ ਮੈਦਾਨਾਂ ਤੋਂ ਕੂਚ ਕਰ ਜਾਣਾ ਤੇ 11 ਤਰੀਕ ਤੱਕ ਪਹਾੜਾਂ ਦੇ ਵਿੱਚ ਸਰਗਰਮ ਰਹੇਗਾ। ਪਹਾੜਾਂ ਦੇ ਵਿੱਚ ਹੋ ਸਕਦਾ ਕਿਤੇ ਹਲਕੀ ਫੁਲਕੀ ਬਰਫ਼ਬਾਰੀ ਦਾ ਦੌਰ ਉੱਪਰਲੇ ਪੱਧਰ ਤੇ ਤੇ ਹੇਠਲੇ ਭਾਗਾਂ ਦੇ ਵਿੱਚ ਕਿਤੇ ਮੀਂਹ ਦੇ ਛਰਾਟੇ ਇਹ ਸਿਸਟਮ ਲਗਵਾ ਸਕਦਾ ਜੀ। ਪੰਜਾਬ ਦੇ ਲਈ ਇਹ ਸਿਸਟਮ ਕੋਈ ਕੁਛ ਬਹੁਤਾ ਕੁਛ ਲੈ ਕੇ ਆ ਨਹੀਂ ਰਿਹਾ, ਇਸ ਲਈ ਮੀਂਹ ਵਾਲੇ ਆਸਾਰ ਫਿਲਹਾਲ 10 ਤਰੀਕ ਦੇ ਲਾਗੇ ਛਾਗੇ ਘੱਟ ਹੀ ਨੇ, ਬੂੰਦਾਬਾਂਦੀ ਦੇ ਆਸਾਰ ਜ਼ਰੂਰ ਨੇ। ਸੋ ਜਿਹੜੇ ਕਿਸਾਨ ਵੀਰ ਸਾਨੂੰ ਸੁਣ ਰਹੇ ਨੇ, ਕਣਕਾਂ ਪਾਣੀ ਮੰਗ ਰਹੀਆਂ ਨੇ ਅਤੇ ਪਾਣੀ ਲਾਉਣਾ ਪੈਣਾ ਅਤੇ ਆਪਣਾ ਸਹਿਜ ਮਤੇ ਨਾਲ ਜੋ ਵੀ ਤੁਹਾਡੇ ਕੰਮਕਾਰ ਉਲੀਕੇ ਹੋਏ ਫਸਲਾਂ ਨੂੰ ਪਾਣੀ ਪੂਣੀ ਤੁਸੀਂ ਦਿੰਦੇ ਰਹੋ ਅਤੇ ਜੇਕਰ ਤੁਹਾਡੇ ਕੋਈ ਹੋਰ ਵੀ ਕੰਮਕਾਰ ਉਲੀਕੇ ਨੇ, ਉਹ ਵੀ ਤੁਸੀਂ ਸਹਿਜ ਮਤੇ ਨਾਲ ਆਪਣਾ ਕਰਦੇ ਰਹੋ। 10-11 ਤਰੀਕ ਤੱਕ ਵੱਡੇ ਪੱਧਰ 'ਤੇ ਮੀਂਹ ਦੇ ਕੋਈ ਆਸਾਰ ਫਿਲਹਾਲ ਨਾ ਮਾਤਰ ਨੇ। ਸੋ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਜਾਰੀ ਕੀਤੀ ਹੈ ਜੀ ਅੱਜ, ਜੋ ਤਾਜ਼ਾ ਅੰਕੜੇ ਆਏ ਨੇ ਮੌਸਮ ਵਿਭਾਗ ਵੱਲੋਂ। 7 ਤਰੀਕ ਦੀ, 7 ਤਰੀਕ ਅੱਜ ਫਰਵਰੀ ਦਾ ਦਿਨ ਹੈ। 7 ਤੋਂ ਲੈ ਕੇ 12-13 ਤਰੀਕ ਤੱਕ ਰਡਾਰ ਦੇ ਵਿੱਚ ਕੋਈ ਅਲਰਟ ਨਹੀਂ ਹੈ ਅਤੇ ਕੋਈ ਅਲਰਟ ਨਾ ਤਾਂ ਧੁੰਦ ਨੂੰ ਲੈ ਕੇ ਆ, ਨਾ ਮੀਂਹ ਨੂੰ ਲੈ ਕੇ ਆ, ਇਸ ਲਈ ਮੁੱਖ ਤੌਰ 'ਤੇ ਮੌਸਮ ਖੁਸ਼ਕ ਰਹਿੰਦਾ ਜਾਂ ਫਿਰ ਆਉਂਦੇ ਦਿਨਾਂ ਦੇ ਵਿੱਚ ਸਿਸਟਮ ਜਿਹੜਾ ਆ ਪ੍ਰਭਾਵਿਤ ਕਰ ਸਕਦਾ। ਇੱਕ ਤਾਂ 10 ਨੂੰ ਆ ਰਿਹਾ, ਦੂਜਾ 14-15 ਦੇ ਲਾਗੇ ਆਵੇਗਾ। ਸੋ ਇਹ ਹਲਕੇ ਸਿਸਟਮ ਨੇ, ਇਹਦੇ ਵਿੱਚ ਵੱਡੇ ਪੱਧਰ 'ਤੇ ਮੀਂਹ ਦੇ ਆਸਾਰ ਘੱਟ ਹੋਣਗੇ। ਹੋ ਸਕਦਾ ਜਿਹੜੇ ਖੇਤਰਾਂ ਦੇ ਵਿੱਚ ਪਹਾੜਾਂ ਦੇ ਹੇਠਲੇ ਭਾਗਾਂ ਦੇ ਵਿੱਚ ਕਿਤੇ ਦਰਮਿਆਨੇ ਤੋਂ ਭਾਰੀ ਛਰਾਟੇ ਲੱਗ ਸਕਦੇ ਨੇ, ਪਰ ਮੈਦਾਨਾਂ ਦੇ ਲਈ ਇਹ ਸਿਸਟਮ ਕੁਝ ਖਾਸ ਨਹੀਂ ਹੈ। ਧੰਨਵਾਦ।